ਪੰਜਾਬ ਦੇ ਵਿੱਚ ਨਸ਼ਿਆਂ ਨੂੰ ਲੈ ਕੇ ਆਮ ਆਦਮੀ ਪਾਰਟੀ ਨੇ ਹੁਣ ਸਿੱਧੀ ਚੇਤਾਵਨੀ ਨਸ਼ਾ ਤਸਕਰਾਂ ਨੂੰ ਦੇ ਦਿੱਤੀ ਹੈ ਤੇ ਉੱਥੇ ਹੀ ਹੁਣ ਨਸ਼ਾ ਮੁਕਤੀ ਯਾਤਰਾ ਜਿਹੜੀ ਕਿ ਆਮ ਆਦਮੀ ਪਾਰਟੀ ਲਗਾਤਾਰ ਇਸ ਮੁਹਿੰਮ ਨੂੰ ਲੈ ਕੇ ਲੋਕਾਂ ਨੂੰ ਜਾਗਰੂਕ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਉੱਥੇ ਹੀ ਹੁਣ ਹਰਪਾਲ ਚੀਮਾ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਨਸ਼ਾ ਮੁਕਤ ਦੇ ਲਈ ਸਹੁੰ ਤੱਕ ਚੁਕਾਈ ਗਈ ਹੈ। ਤੇ ਹੁਣ ਪੰਜਾਬ ਨੂੰ ਰੰਗਲਾ ਬਣਾਉਣ ਦੇ ਲਈ ਆਮ ਆਦਮੀ ਪਾਰਟੀ ਦੇ ਵੱਲੋਂ ਵੱਡੇ ਤੋਂ ਵੱਡਾ ਦਾਅਵਾ ਠੋਕਿਆ ਜਾ ਰਿਹਾ ਹੈ ਕਿ ਹੁਣ 31 ਮਈ ਤੱਕ ਸਭ ਤੋਂ ਵੱਡਾ ਸਵਾਲ ਇਹ ਬਣਦਾ ਹੈ ਕਿ ਪੰਜਾਬ ਦਾ ਹੁਣ ਰੰਗਲਾ ਪੰਜਾਬ ਬਣੇਗਾ, ਕਿ 31 ਮਈ ਤੱਕ ਪੰਜਾਬ 'ਚੋਂ ਨਸ਼ਾ ਖਤਮ ਹੋਵੇਗਾ ਜਾਂ ਨਹੀਂ। ਤੇ ਹੁਣ ਪੰਜਾਬ ਸਰਕਾਰ ਦੇ ਵੱਲੋਂ ਜਿਹੜੇ ਕਿ ਵੱਡੇ ਤੋਂ ਵੱਡਾ ਦਾਅਵਾ ਤੱਕ ਠੋਕਿਆ ਜਾ ਰਿਹਾ ਹੈ ਕਿ 31 ਮਈ ਤੱਕ ਅਸੀਂ ਹੁਕਮ ਤੱਕ ਲਗਾ ਦਿੱਤੇ ਨੇ। ਤੇ ਹੁਣ ਉੱਥੇ ਹੀ ਹਰਪਾਲ ਚੀਮਾ ਦੇ ਵੱਲੋਂ ਵੀ ਜਿਹੜਾ ਕਿ ਸਿੱਧੀ ਚੇਤਾਵਨੀ ਨਸ਼ਾ ਤਸਕਰਾਂ ਨੂੰ ਦਿੱਤੀ ਗਈ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਕੋਈ ਨਸ਼ਾ ਵੇਚਦਾ ਹੋਇਆ ਫੜਿਆ ਜਾਂਦਾ ਹੈ ਤਾਂ ਉਸ ਦੇ ਉੱਤੇ ਸਿੱਧੀ ਕਾਰਵਾਈ ਕਰਾਂਗੇ, ਸਖਤ ਤੋਂ ਸਖਤ ਸਜ਼ਾ ਦਿੱਤੀ ਜਾਏਗੀ, ਕਾਰਵਾਈ ਕੀਤੀ ਜਾਏਗੀ। ਹੋਰ ਕੀ ਕਹਿਣਾ ਹਰਪਾਲ ਚੀਮਾ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਪੁਰਾਣੀਆਂ ਸਰਕਾਰਾਂ ਦੇ ਗਲਤ ਕੰਮਾਂ ਦੇ ਕਾਰਨ ਇਹ ਪੰਜਾਬ ਦੇ ਨੌਜਵਾਨ ਨੂੰ ਨਸ਼ਿਆਂ ਵੱਲ ਧੱਕਿਆ ਗਿਆ, ਬਰਬਾਦੀ ਵੱਲ ਧੱਕਿਆ ਗਿਆ। ਪਰ ਲੇਕਿਨ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਫੈਸਲਾ ਕੀਤਾ ਕਿ ਪੰਜਾਬ ਨੂੰ ਦੇਸ਼ ਦਾ ਨੰਬਰ 1 ਸੂਬਾ ਬਣਾਉਣਾਗਾ, ਜਿਹੜਾ ਕਿ ਨਸ਼ਾ ਮੁਕਤ ਹੋਊਗਾ। ਅੱਜ ਉਸੇ ਤਹਿਤ ਤੁਹਾਡੇ ਪਿੰਡ ਆਇਆਂਗੇ, ਤੁਹਾਡੇ ਨਗਰ ਚ ਆਇਆਂਗੇ, ਤੁਹਾਨੂੰ ਬੇਨਤੀ ਕਰਨ ਆਇਆਂਗੇ ਕਿ ਤੁਸੀਂ ਸਰਕਾਰ ਦਾ ਸਾਥ ਦਿਓ। ਅੱਜ ਪੰਜਾਬ ਦੇ ਅੰਦਰ ਲਗਭਗ ਲਗਭਗ 15,000 ਪਿੰਡਾਂ, ਸ਼ਹਿਰਾਂ, ਕਸਬਿਆਂ ਦੇ ਅੰਦਰ ਇਹ ਮੁਹਿੰਮ ਜਿਹੜੀ ਆ ਬੜੀ ਤੇਜ਼ੀ ਦੇ ਨਾਲ ਚੱਲ ਰਹੀ ਆ। ਔਰ ਹੁਣ ਤੱਕ ਮੈਂ ਦੇਖਿਆ ਪੰਜਾਬ 'ਚ ਲਗਭਗ 86 ਉਹ ਲੋਕ ਜਿਹੜੇ ਨਸ਼ਾ ਤਸਕਰੀ ਦੇ ਕੰਮਾਂ 'ਚ ਲੱਗੇ ਹੋਏ ਸੀ, ਜਿਹੜੇ ਨਸ਼ਾ ਵੇਚਦੇ ਸੀਗੇ, ਉਹਨਾਂ ਦੇ ਘਰਾਂ ਨੂੰ ਤਹਿਸ ਨਹਿਸ ਕੀਤਾ ਗਿਆ, ਉਹਨਾਂ ਦੇ ਘਰ ਢਾਹੇ ਗਏ ਨੇ, ਉਹਨਾਂ ਦੇ ਹੌਸਲੇ ਤੋੜੇ ਗਏ ਨੇਗੇ, ਤਾਂ ਕਿ ਉਹ ਸਮਾਜ ਦੇ ਅੰਦਰ ਇਹ ਗੈਰ ਕਾਨੂੰਨੀ ਕੰਮ ਨਾ ਕਰ ਸਕਣ। ਔਰ ਹੁਣ ਤੱਕ 75 ਉਹਨਾਂ ਲੋਕਾਂ ਨੂੰ ਇਨਕਾਊਂਟਰ ਦੇ ਰਾਹੀਂ, ਯਾਨੀ ਪੁਲਿਸ ਨੇ ਸਖਤ ਰਵੱਈਆ ਅਪਣਾ ਕੇ ਫੜਿਆ ਗਿਆ, ਜਿਹੜੇ ਕਿਸੇ ਨਾ ਕਿਸੇ ਰੂਪ ਦੇ ਅੰਦਰ ਨਸ਼ਾ ਵੇਚਣ ਦਾ ਕੰਮ ਕਰਦੇ ਸੀਗੇ। 75 ਵਿਅਕਤੀਆਂ ਦੇ ਇਨਕਾਊਂਟਰ ਹੋਏ ਨੇਗੇ ਔਰ ਵੱਡੀ ਪੱਧਰ ਤੇ ਉਹਨਾਂ ਲੋਕਾਂ ਨੂੰ ਜੇਲ੍ਹਾਂ ਦੇ ਅੰਦਰ ਡੱਕਿਆ ਗਿਆ ਗਾ, ਜਿਹੜੇ ਪੰਜਾਬ 'ਚ ਨਸ਼ੇ ਦਾ ਕੰਮ ਕਰਦੇ ਸੀਗੇ। ਸੋ ਮੇਰਾ ਕਹਿਣ ਦਾ ਭਾਵ, ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦੇ ਲਈ ਸਰਦਾਰ ਭਗਵੰਤ ਸਿੰਘ ਮਾਨ ਜੀ ਦਿਨ ਰਾਤ ਮਿਹਨਤ ਕਰ ਰਹੇ ਨੇਗੇ। ਅਸੀਂ ਤੁਹਾਡੇ ਸਾਥ ਦੀ ਮੰਗ ਕਰਦੇ ਹਾਂ। ਅਸੀਂ ਤੁਹਾਡੇ ਤੋਂ ਇਹੀ ਮੰਗ ਕਰਨ ਆਇਆਂਗੇ ਕਿ ਤੁਸੀਂ ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਓ। ਆਪਣੇ ਪਿੰਡ ਦੇ ਅੰਦਰ ਜੇਕਰ ਕੋਈ ਵਿਅਕਤੀ ਨਸ਼ਾ ਕਰਦਾਗਾ ਤਾਂ ਉਹਨੂੰ ਪਿਆਰ ਦੇ ਨਾਲ, ਸਤਿਕਾਰ ਦੇ ਨਾਲ ਸਮਝਾ ਕੇ, ਬੁਝਾ ਕੇ ਨੇੜਲੇ ਨਸ਼ਾ ਮੁਕਤੀ ਕੇਂਦਰ ਵਿੱਚ ਲੈ ਕੇ ਜਾਓ, ਕਿਉਂਕਿ ਸਰਕਾਰ ਨੇ ਸਾਰੇ ਸ਼ਹਿਰਾਂ ਦੇ ਅੰਦਰ, ਪਿੰਡਾਂ ਦੇ ਅੰਦਰ ਇਹ ਪ੍ਰਬੰਧ ਕੀਤਾ ਗਾ। ਦਿੜਬੇ 'ਚ ਪ੍ਰਬੰਧ ਹੈਗਾ, ਸੰਗਰੂਰ 'ਚ ਪ੍ਰਬੰਧ ਆ, ਜਿੱਥੇ ਕੋਈ ਵਿਅਕਤੀ ਜੇਕਰ ਨਸ਼ਾ ਕਰਦਾਗਾ ਤਾਂ ਉਹਦਾ ਡਾਕਟਰ ਇਲਾਜ ਕਰਨਗੇ, ਕਿਉਂਕਿ ਡਾਕਟਰਾਂ ਦੀ ਟੀਮ ਜਿਹੜੀ ਆਈ ਆ ਸਾਡੇ ਨਾਲ, ਡਾਕਟਰਾਂ ਦੀ ਟੀਮ ਆ ਕੇ ਇਹੀ ਤੁਹਾਨੂੰ ਦੱਸਣ ਆਈ ਆ ਕਿ ਬਿਲਕੁਲ ਹਰ ਇੱਕ ਨਸ਼ੇ ਨੂੰ ਛੱਡਿਆ ਜਾ ਸਕਦਾਗਾ ਉਹਦੇ ਇਲਾਜ ਦੇ ਰਾਹੀਂ, ਡਾਕਟਰੀ ਸਹਾਇਤਾ ਦੇ ਰਾਹੀਂ। ਜਿਹੜਾ ਵੀ ਕੋਈ ਵਿਅਕਤੀ ਪਿੰਡ 'ਚ ਨਸ਼ਾ ਕਰਦਾਗਾ ਔਰ ਸਰਪੰਚ ਸਾਹਿਬਾਨ ਨਾਲ ਸੰਪਰਕ ਕਰੇ, ਸਾਡੀ ਟੀਮ ਨਾਲ ਸੰਪਰਕ ਕਰੇ, ਪਿੰਡ ਦੀ ਜਿਹੜੀ ਵਾਰਡ ਡਿਫੈਂਸ ਕਮੇਟੀ ਆ, ਵਿਲੇਜ ਡਿਫੈਂਸ ਕਮੇਟੀ ਆ, ਪਿੰਡ ਡਿਫੈਂਸ ਕਮੇਟੀ ਆ, ਉਹਦੇ ਨਾਲ ਸੰਪਰਕ ਕਰੇ ਤਾਂ ਕਿ ਉਹਦਾ ਜਿਹੜਾ ਨਸ਼ਾ ਛੁਡਾਇਆ ਜਾ ਸਕੇ। ਸੋ ਉਹਦੇ ਲਈ ਤੁਸੀਂ ਸੰਪਰਕ ਕਰ ਸਕਦੇ ਹੋ, ਬਿਲਕੁਲ ਅਸੀਂ ਉਸ ਵਿਅਕਤੀ ਦਾ ਨਸ਼ਾ ਜਿਹੜਾ ਛੁਡਾਵਾਂਗੇ। ਇਸ ਤੋਂ ਬਿਨਾਂ ਜੇਕਰ ਤੁਹਾਡੇ ਪਿੰਡ ਦੇ ਅੰਦਰ ਕੋਈ ਵਿਅਕਤੀ ਨਸ਼ਾ ਵੇਚਦਾਗਾ ਤਾਂ ਉਹਦੀ ਵੀ ਸੂਚਨਾ ਜਿਹੜੀ ਆ ਤੁਰੰਤ ਸਰਪੰਚ ਸਾਹਿਬ ਦੇ ਰਾਹੀਂ, SHO ਸਾਹਿਬਾਨ ਬੈਠੇ ਨੇਗੇ, ਪੂਰੀ ਟੀਮ ਬੈਠੀ ਹੈਗੀ, ਥਾਣੇਦਾਰ ਆਏ ਨੇਗੇ, ਇਹਨਾਂ ਨੂੰ ਦਿਓ ਤਾਂ ਕਿ ਬਿਲਕੁਲ ਪੰਜਾਬ ਦੇ ਅੰਦਰੋਂ ਆਪਾਂ ਉਸ ਨਸ਼ਾਖੋਰੀ ਦਾ ਬੰਦੇ ਦਾ ਜਿਹੜਾ ਅੰਤ ਕਰ ਸਕੀਏ, ਉਹਨੂੰ ਫੜ ਕੇ ਜੇਲ੍ਹ ਦੇ ਅੰਦਰ ਡੱਕ ਸਕੀਏ। ਸੋ ਇਹ ਵੱਡਾ ਕੰਮ ਆ, ਕਿਉਂਕਿ ਪੰਜਾਬ ਜਿਹੜਾ ਗੁਰੂਆਂ ਪੀਰਾਂ ਦੀ ਧਰਤੀ ਆ, ਜਿਹੜਾ ਸੂਰਬੀਰ ਯੋਧਿਆਂ ਦੀ ਧਰਤੀ ਆ, ਉਸ ਧਰਤੀ ਦੇ ਅੰਦਰ ਨਸ਼ਿਆਂ ਦਾ ਕੋਈ ਕੰਮ ਨਹੀਂ ਹੈਗਾ, ਨਸ਼ਿਆਂ ਦੀ ਕੋਈ ਥਾਂ ਨਹੀਂ ਹੈਗੀ। ਪਰ ਲੇਕਿਨ ਪੁਰਾਣੇ ਮਾੜੇ ਸਿਸਟਮ ਦੇ ਕਾਰਨ, ਪੁਰਾਣੀਆਂ ਪਾਰਟੀਆਂ ਦੇ ਕਾਰਨ ਅੱਜ ਪੰਜਾਬ ਨੂੰ ਇਹ ਦਿਨ ਦੇਖਣੇ ਪਏ। ਪਰ ਲੇਕਿਨ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਮੈਂ ਸੈਲੂਟ ਕਰਦਾ, ਉਹਨਾਂ ਦਾ ਧੰਨਵਾਦ ਕਰਦਾ। ਉਹ ਖੁਦ ਅੱਜ ਵੀ ਖੁਦ ਸਰਦਾਰ ਭਗਵੰਤ ਸਿੰਘ ਮਾਨ ਤਿੰਨ ਪਿੰਡਾਂ 'ਚ ਗਏ ਹੋਏ ਨੇਗੇ, ਮੈਂ ਵੀ ਤਿੰਨ ਪਿੰਡਾਂ ਜਾਣਾਗਾ। ਸਾਡੇ ਸਾਰੇ MLA ਸਾਹਿਬਾਨ, ਸਾਰੇ SDM ਸਾਹਿਬਾਨ, ਸਾਰੇ DC ਸਾਹਿਬਾਨ, ਸਾਰੇ SSP, SHO, ਸਾਰਾ ਤਮਾਮ ਪੂਰਾ ਸਰਕਾਰ ਜਿਹੜੀ ਆ ਉਹ ਪਿੰਡਾਂ 'ਚ ਆਈ ਹੋਈ ਆ। ਸਰਕਾਰ ਤੁਹਾਡੇ ਦੁਆਰ ਤੇ ਆਈ ਹੋਈ ਆ ਤਾਂ ਕਿ ਪੰਜਾਬ ਨੂੰ ਆਪਾਂ ਨਸ਼ਾ ਮੁਕਤ ਬਣਾ ਸਕੀਏ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲਵਾਂਗਾ। ਮੈਂ ਤਾਂ ਤੁਹਾਨੂੰ ਇਹੀ ਬੇਨਤੀ ਕਰਨ ਆਇਆ ਕਿ ਜਿਹੜਾ ਵਿਅਕਤੀ ਕੋਈ ਨਸ਼ਾ ਕਰਦਾਗਾ, ਉਹਨੂੰ ਆਪਣੇ ਨੇੜੇ ਦੇ ਨਸ਼ਾ ਕੇਂਦਰ ਆ, ਜਿਹੜਾ ਨਸ਼ਾ ਛੁਡਾਊ ਕੇਂਦਰ ਆ, ਉਹ 'ਚ ਲੈ ਕੇ ਜਾਓ ਤਾਂ ਕਿ ਆਪਾਂ ਉਹਦਾ ਨਸ਼ਾ ਛੁਡਾ ਸਕੀਏ। ਜੇਕਰ ਕੋਈ ਨਸ਼ਾ ਵੇਚਦਾਗਾ, ਉਹਦੀ ਸੂਚਨਾ ਜਿਹੜੀ ਆ ਤੁਰੰਤ ਸਰਕਾਰ ਨੂੰ ਦਿਓ, ਤੁਰੰਤ ਸਾਥੀਆਂ ਨੂੰ ਦਿਓ, ਤਾਂ ਕਿ ਉਸ ਦੇ ਖਿਲਾਫ ਜਿਹੜੀ ਆ ਕਾਨੂੰਨ ਦੇ ਮੁਤਾਬਕ ਕਾਰਵਾਈ ਕੀਤੀ ਜਾ ਸਕੇ।